ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ SATKARTAR NEWS NETWORK। ਮੈਂ ਪੱਤਰਕਾਰ ਗੁਰਸੇਵਕ ਸਿੰਘ ਸਹੋਤਾ। ਅਸੀਂ ਅੱਜ ਗੱਲ ਕਰਾਂਗੇ ਲੋਕ ਸਭਾ ਹਲਕਾ ਸੰਗਰੂਰ ਦੇ ਜਿਹੜੇ ਪੂਰੇ ਹਾਲਾਤ ਆ ਗਏ, ਦਿਨੋਂ ਦਿਨ ਜਿਹੜਾ ਚੋਣ ਪ੍ਰਚਾਰ ਆਗਾ ਉਹ ਸਿਖਰਾਂ ਦੇ ਉੱਤੇ ਆ ਤੇ ਕੁਝ ਦਿਨਾਂ ਦੇ ਵਿੱਚ ਜਿਹੜੀਆਂ ਉਹ ਵੋਟਾਂ ਪੈਣ ਜਾ ਰਹੀਆਂ। ਤੇ ਇਸ ਪੂਰੀ ਗੱਲਬਾਤ ਦੇ ਨਾਲ ਮੇਰੇ ਨਾਲ ਹੋਣਗੇ ਸੀਨੀਅਰ ਪੱਤਰਕਾਰ HARPAL SINGH PALI WAZIDKE। ਪਾਲੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਸਾਰਿਆਂ ਨੂੰ ਪਹਿਲਾਂ ਪਾਲੀ, ਸਾਰਿਆਂ ਨੂੰ ਪਹਿਲਾਂ ਤਾਂ ਕਿੱਦਾਂ ਦੀ ਜਿਹੜਾ ਤੁਸੀਂ ਹਵਾ ਲਾ ਲਓ, ਰੁੱਖ ਲਾ ਲਓ, ਲੋਕ ਸਭਾ ਹਲਕਾ ਸੰਗਰੂਰ ਦਾ ਜਿਹੜਾ ਦੇਖਦੇ ਹੋ, ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਬਹੁਤ ਬਹੁਤ ਧੰਨਵਾਦ ਜੀ, ਬਹੁਤ। ਜੀ ਜੀ। ਇਹਦੇ ਵਿੱਚ ਦੇਖੋ ਜੀ, ਜੇ ਸੰਗਰੂਰ ਦੀ ਆਪਾਂ ਗੱਲ ਕਰੀਏ, ਸੰਗਰੂਰ ਦੇ ਵਿੱਚ ਸਾਰੀਆਂ ਰਾਜਨੀਤਿਕ ਧਿਰਾਂ ਦੀ ਮੁੱਛ ਦਾ ਸਵਾਲ ਬਣਿਆ ਹੋਇਆ, ਕਿਉਂਕਿ ਗੁਰਮੀਤ ਸਿੰਘ ਮੀਤ ਹੇਅਰ ਜਿੱਥੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਖਾਸਮ ਖਾਸ ਨੇ, ਦੋਸਤ ਨੇ, ਉੱਥੇ ਅਰਵਿੰਦ ਕੇਜਰੀਵਾਲ ਨਾਲ 2014 ਤੋਂ ਜਦੋਂ ਤੋਂ ਪਾਰਟੀ ਹੋਂਦ ਵਿੱਚ ਆਈ ਹੈ, ਉਸੇ ਸਮੇਂ ਤੋਂ ਹੀ ਜਿਹੜਾ ਇਹ ਦਿੱਲੀ ਦੇ ਵਿੱਚ ਵੀ ਅੰਨਾ ਹਜ਼ਾਰੇ ਦੇ ਸੰਘਰਸ਼ ਦੇ ਵਿੱਚ ਵੀ ਮੀਤ ਹੇਅਰ ਜੀ ਹਾਂ ਵਫਾਦਾਰ ਰਹੇ ਨੇ ਪਾਰਟੀ ਦੇ ਵਿੱਚ।
ਜੀ ਜੀ ਜੀ, ਵਫਾਦਾਰ ਰਹੇ ਆਪਾਂ ਉਹਨਾਂ ਦੇ।
ਉਸੇ ਵਫਾਦਾਰੀ ਦੇ ਜਿਹੜੇ ਕਾਰਨ ਇਹ ਵੀ ਰਿਹਾ ਕਿ ਜਦੋਂ ਦੀ ਸਰਕਾਰ ਬਣੀ ਤਾਂ ਕੈਬਨਿਟ ਦਾ ਰੈਂਕ ਜਿਹੜਾ ਉਹ ਉਹਨਾਂ ਨੂੰ ਦਿੱਤਾ ਗਿਆ ਤੇ ਬਹੁਤ ਜਿਹੜੇ ਜਾਣੀ ਮਿਹਨਤ ਦੇ ਨਾਲ ਉਹਨਾਂ ਨੇ ਇੱਥੇ ਤੱਕ ਪਾਰਟੀ ਦੇ ਉਹ ਆਏ ਨੇ। ਉਸ ਦੇ ਨਾਲ ਹੀ ਜੇ ਸਭ ਤੋਂ ਬਜ਼ੁਰਗ ਆਗੂ ਦੀ ਗੱਲ ਕਰੀਏ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ, ਉਹਨਾਂ ਨੇ ਵੀ ਜਦੋਂ ਪਿਛਲੀ ਜਿਮਨੀ ਚੋਣ ਹੋਈ ਸੀ ਤਾਂ ਸਰਕਾਰ ਨੂੰ ਮਹੀਨੇ 3 ਮਹੀਨੇ ਹੋਏ ਸੀ ਬਣੀ ਨੂੰ, ਤੇ ਬਹੁਤ ਵੱਡਾ ਜਿਹੜਾ ਇੱਕ ਝਟਕਾ ਉਹਨਾਂ ਨੇ ਦਿੱਤਾ ਸੀਗਾ ਸਰਕਾਰ ਨੂੰ।
ਜੀ
ਤੇ ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਆਉਂਦੇ ਰਹੇ, ਪਿੰਡਾਂ ਦੇ ਵਿੱਚ ਉਹਨਾਂ ਨੇ ਫੰਡ ਵੀ ਜਾਰੀ ਕੀਤੇ। ਵੱਡੀ ਗੱਲ ਇਹ ਰਹੀ ਕਿ ਉਹਨਾਂ ਦੇ ਨਾਲ ਜਿੱਥੇ ਬਜ਼ੁਰਗ ਆਗੂ ਜਿਹੜੇ ਬਹੁਤ ਵੱਡੀ ਪੱਧਰ ਤੇ ਪਹਿਲਾਂ ਤੋਂ ਹੀ ਜੁੜੇ ਹੋਏ ਸੀ, ਤੇ ਸਿੱਧੂ ਮੂਸੇਵਾਲਾ, ਉਸ ਦੇ ਨਾਲ ਹੀ ਦੀਪ ਸਿੱਧੂ, ਇਹਨਾਂ ਦੋਨਾਂ ਨੌਜਵਾਨਾਂ ਦੇ ਮਰਨ ਦੇ ਨਾਲ, ਕਿਉਂਕਿ ਉਹ ਪ੍ਰਚਾਰ ਕਰਦੇ ਸੀਗੇ ਸਿਮਰਨਜੀਤ ਸਿੰਘ ਮਾਨ ਦਾ, ਤੇ ਜੋ ਜੁੜੇ ਤੇ ਉਹਦੇ ਨਾਲ ਇੱਕ ਲਹਿਰ ਉਹਨਾਂ ਦੇ ਹੱਕ 'ਚ ਬਣੀ।
ਜੀ
ਇਸ ਦੇ ਨਾਲ ਹੀ ਇਕਬਾਲ ਸਿੰਘ ਝੁੰਦਾ ਇਸ ਚੋਣ ਮੈਦਾਨ ਦੇ ਵਿੱਚ ਨੇ, ਅਰਵਿੰਦ ਖੰਨਾ ਜੀ ਉਹ ਵੀ ਚੋਣ ਮੈਦਾਨ ਦੇ ਵਿੱਚ ਨੇ, ਤੇ ਹੋਰ ਵੀ ਬਹੁਤ ਸਾਰੇ ਜਿਹੜੇ ਕੈਂਡੀਡੇਟ ਨੇ ਉਹ ਲਗਾਤਾਰ ਆ ਰਹੇ ਨੇ।
ਜੀ, ਬੀਜੇਪੀ ਤੋਂ
ਤੇ ਜਦੋਂ ਗੱਲ ਕਰਦੇ ਆ ਤਾਂ ਲੋਕ ਸਭਾ ਹਲਕੇ ਦੇ ਵਿੱਚ ਤਾਂ ਮਸਲੇ ਬੜੇ ਆ, ਮੁੱਦੇ ਬੜੇ ਆ, ਤੇ ਪਰ ਪੰਥਕ ਸੋਚ ਤੇ ਜਿਹੜਾ ਆਪਣੇ ਪਿੰਡਾਂ ਦੇ ਮਸਲੇ ਆ ਇਹ ਬੜੇ ਪ੍ਰਚਾਰੇ ਜਾਂਦੇ ਆ ਇਸ ਸੀਟ ਦੇ ਉੱਤੇ।
ਜੀ
ਤੇ ਸੁਖਪਾਲ ਸਿੰਘ ਖਹਿਰਾ ਬਾਹਰੋਂ ਆ ਕੇ ਚੋਣ ਲੜਦੇ ਨੇ, ਪਰ ਉਹਨਾਂ ਦੇ ਵਿੱਚ ਪਿੰਡਾਂ ਦੇ ਵਿੱਚ ਇੱਕ ਗੱਲ ਜ਼ਰੂਰ ਬਣੀ ਹੋਈ ਹੈ ਕਿ ਸੁਖਪਾਲ ਸਿੰਘ ਖਹਿਰਾ ਜਿਹੜੇ ਆ ਉਹ ਚੋਣ ਜੇਕਰ ਜਿੱਤ ਵੀ ਜਾਂਦੇ ਆ ਤਾਂ ਲੋਕਾਂ ਦਾ, ਜਿਹੜੇ ਸੰਗਰੂਰ ਹਲਕੇ ਦੇ ਲੋਕਾਂ ਦਾ ਵੀ ਇਹ ਕਹਿਣਾ ਤੇ ਜਿਹੜੇ ਉਹਦੇ ਵਿਰੋਧੀ ਉਮੀਦਵਾਰ ਨੇ ਜਾਂ ਵਿਰੋਧੀ ਪਾਰਟੀਆਂ ਦੇ ਆਗੂ ਨੇ, ਉਹਨਾਂ ਦਾ ਵੀ ਇਹ ਕਹਿਣਾ ਕਿ ਜੇਕਰ ਇੱਥੋਂ ਜਿੱਤਦੇ ਆ ਤਾਂ ਭੁਲੱਥ ਹਲਕੇ ਤੋਂ ਉਹਨਾਂ ਦੇ ਬੇਟੇ ਮਹਿਤਾਬ ਸਿੰਘ ਨੂੰ ਜਿਹੜਾ ਐਮਐਲਏ ਬਣਾਉਣ ਦੀਆਂ ਤਿਆਰੀਆਂ ਉੱਥੇ, ਹਾਂ, ਪ੍ਰਵਚਨ ਚਵਾਰ ਲੱਗਿਆ ਹੋਇਆ ਤੇ ਉੱਥੇ ਗੱਲਬਾਤ ਵੀ ਇਹ ਚੱਲ ਰਹੀ ਆ।
ਜੀ, ਹਾਂ, ਉਹਨਾਂ ਦਾ ਪਰਿਵਾਰ ਸਮੁੱਚਾ ਲੱਗਿਆ ਪ੍ਰਚਾਰ। ਜੀ
ਤੇ ਇਹਦਾ ਵੀ ਬਹੁਤ ਵੱਡਾ ਫੈਕਟਰ ਇੱਕ ਬਣਿਆ ਹੋਇਆ। ਇੱਕ ਇਹ ਬਹੁਤ ਵੱਡਾ ਫੈਕਟਰ ਕੰਮ ਕਰ ਰਿਹਾ ਕਿ 1 ਜੂਨ 84 ਦਾ ਉਹ ਜਿਹੜਾ ਬਹੁਤ ਭੈੜਾ ਸਮਾਂ ਗਾ, ਜਿਹੜਾ ਹਰ ਸਿੱਖ ਨੂੰ ਜਿਹੜਾ ਹਿਰਦਾ ਉਹ ਵਲੂੰਧਰਦਾ।
ਹੂੰ ਜੀ
1 ਜੂਨ ਨੂੰ ਚੋਣ ਤੇ ਉਹਦਾ ਵੀ ਬਹੁਤ ਵੱਡਾ ਫੈਕਟਰ ਸਰਦਾਰ ਸੁਖਪਾਲ ਸਿੰਘ ਖਹਿਰਾ ਦੀ ਚੋਣ ਪ੍ਰਚਾਰ ਤੇ ਪੈਣਾ, ਕਿਉਂਕਿ ਭਾਵੇਂ ਸ਼੍ਰੋਮਣੀ ਅਕਾਲੀ ਦਲ ਲਾ ਲਓ, ਭਾਵੇਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਲਾ ਲਓ, ਭਾਵੇਂ ਬਹੁਜਨ ਸਮਾਜ ਪਾਰਟੀ ਲਾ ਲਓ, ਜਿੰਨੀਆਂ ਵੀ ਵਿਰੋਧੀ ਮਤਲਬ ਪਾਰਟੀਆਂ ਨੇ, ਉਹਨਾਂ ਦਾ ਇਹ ਕਹਿਣਾ ਕਿ ਕਾਂਗਰਸ ਨੇ ਸਿੱਖਾਂ ਦੇ ਉੱਤੇ ਜ਼ੁਲਮ ਕੀਤਾ।
ਜੀ
ਕਹਿੰਦਾ ਮਤਲਬ ਇਸ ਮੁੱਦੇ ਨੂੰ ਪ੍ਰਚਾਰਿਆ ਜਾ ਰਿਹਾ।
ਉੱਥੇ ਜਿਹੜੀ ਜਿੱਦਾਂ ਹੁਣ ਆਮ ਆਦਮੀ ਪਾਰਟੀ ਆਪਣੇ ਲੋਕ ਸਭਾ ਆਪਣਾ ਸੰਗਰੂਰ ਲਾ ਲਓ, ਸੰਗਰੂਰ ਦੇ ਮੁੱਖ ਮੰਤਰੀ ਲਾ ਲਓ, ਵੀ ਰਾਜਧਾਨੀ ਕਹੀ ਜਾਂਦੀ ਆ ਆਮ ਆਦਮੀ ਪਾਰਟੀ, ਜਿਹਦੇ ਕਰਕੇ ਜਿਹੜੀਆਂ ਪੂਰੇ ਸਮੁੱਚੇ ਪੰਜਾਬ ਦੇ ਲਾ ਲਓ ਤਾਂ ਵਰਲਡ ਲੈਵਲ ਦੀਆਂ ਜਿਹੜੀਆਂ ਨਜ਼ਰਾਂ ਉਹ ਸੰਗਰੂਰ ਸੀਟ ਦੇ ਉੱਤੇ ਟਿਕੀਆਂ ਹੋਈਆਂ।
ਜੀ, ਜੀ ਜੀ, ਟਿਕੀਆਂ ਹੋਈਆਂ
ਉੱਥੇ ਆਮ ਆਦਮੀ ਪਾਰਟੀ ਦਾ ਜਿਹੜਾ ਕਿਰਦਾਰ ਆ ਜਾਂ 2014 ਦੇ ਵਿੱਚ ਜਿਹੜੀ ਨੌਜਵਾਨਾਂ ਦੀ ਹੰਡੇਪੀ ਦੀ ਗੱਲ ਕਰਕੇ ਗਏ ਵੀ ਸਰਦਾਰ ਸਿਮਰਜੀਤ ਸਿੰਘ ਮਾਨ ਦੇ ਨਾਲ ਹੁਣ ਨੌਜਵਾਨ ਵੱਡੀ ਗਿਣਤੀ ਜੁੜੇ ਆ, ਤੇ ਇਹਦੇ ਜਿਹੜੇ ਆਮ ਆਦਮੀ ਪਾਰਟੀ ਦਾ ਜਿਹੜਾ ਤੁਸੀਂ ਕੀ ਸਮੁੱਚਾ ਜਿਹੜਾ ਤੁਸੀਂ ਦੌਰਾ ਕੀਤਾ ਗਾ, ਉਹਦੇ ਕੀ ਦੇਖਦੇ ਹੋ?
ਜੀ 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 ਜੀ। ਅੱਛਾ, ਇਹਦੇ ਵਿੱਚ ਇੱਕ ਸੋਤਾ ਜੀ ਬਹੁਤ ਗੱਲ ਨੋਟ ਕਰਨ ਵਾਲੀ ਹੈ, ਕਿਉਂਕਿ 20 ਮਈ ਤੱਕ ਆਮ ਆਦਮੀ ਪਾਰਟੀ ਦੇ ਵਿਰੋਧ ਹੋ ਰਹੇ ਸੀ ਪਿੰਡਾਂ ਦੇ ਵਿੱਚ।
ਜੀ। ਜੀ
ਇਸ ਦੇ ਨਾਲ ਇਹ ਹੋਇਆ ਕਿ 20 ਜੂਨ ਤੋਂ ਪਹਿਲਾਂ ਪਹਿਲਾਂ ਸੁਖਪਾਲ ਸਿੰਘ ਖਹਿਰੇ ਦੀ ਜਿਹੜੀ ਚੋਣ ਪ੍ਰਚਾਰ ਸੀ ਉਹ ਸਿਖਰ ਤੇ ਸੀਗਾ, ਸਿਮਰਜੀਤ ਮਾਨ ਦਾ ਚੋਣ ਪ੍ਰਚਾਰ ਸੀ ਸਿਖਰ ਤੇ ਸੀਗਾ।
ਸ਼ੁਕਰ
ਉਸ ਤੋਂ ਬਾਅਦ ਗੁਰਮੀਤ ਸਿੰਘ ਮੀਤ ਹੇਰ ਦੇ ਹੱਕ ਦੇ ਵਿੱਚ ਪਿਛਲੇ 5-7 ਦਿਨਾਂ ਤੋਂ ਤੇ ਬਹੁਤ ਵੱਡੀ ਇੱਕ ਜਿਹੜੀ ਕਹਿ ਦਈਏ ਆਪਾਂ ਵੀ ਹਬੇਬ ਬਣੀ ਹੈ, ਹਵਾ ਬਣੀ ਹੈ, ਕਿਉਂਕਿ ਅੱਜ ਲੱਗ ਰਿਹਾ, ਕਿਉਂਕਿ ਜਿੱਥੇ ਅੱਗੇ ਉਹਨਾਂ ਦੇ ਕਾਂਗਰਸ ਤੇ ਸ਼੍ਰੋਮਣੀ ਅਕਾਲੀ ਦਲ ਦਫ਼ਤਰਾਂ ਦੇ ਵਿੱਚ ਭੀੜ ਲੱਗੀ ਰਹਿੰਦੀ ਸੀ, ਤੇ ਅੱਜ ਉਹੀ ਭੀੜ ਜਿਹੜੀ ਉਹ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਦਫ਼ਤਰਾਂ ਦੇ ਵਿੱਚ ਹੈ।
ਜੀ ਜੀ ਰੈਲੀਆਂ ਵੀ ਕਰਕੇ ਗਏ ਸੀਐਮ ਸਾਹਿਬ ਦੋ ਤਿੰਨ ਰੋਡ ਸ਼ੋਅ।
ਰੈਲੀਆਂ ਵੀ ਬਹੁਤ, ਹਾਂ ਸੀਐਮ ਸਾਹਿਬ ਦੀਆਂ ਰੈਲੀਆਂ ਦਾ ਬਹੁਤ ਅਸਰ ਹੈ। ਉਸ ਦੇ ਨਾਲ ਹੀ ਜਿੰਨੇ ਵਿਧਾਇਕ ਨੇ ਉਹ ਲੋਕਾਂ ਨੂੰ ਇਹ ਗੱਲ ਸਮਝਾਉਣ ਦੇ ਵਿੱਚ ਵੀ ਕਾਮਯਾਬ ਹੋ ਰਹੇ ਨੇ ਕਿ 2 ਸਾਲਾਂ ਦੇ ਵਿੱਚ ਜਿਹੜਾ ਉਹਨਾਂ ਨੇ ਕੰਮ ਕੀ ਕੀਤੇ ਨੇ, ਤੇ ਬੜੇ ਪਿਆਰ ਦੇ ਨਾਲ ਸਮਝਾਉਂਦੇ ਨੇ।
ਜੀ
ਇੱਕ ਗੱਲ ਇਹ ਬੜੀ ਧਿਆਨਯੋਗ ਹੈ, ਕਿਉਂਕਿ ਬਹੁਤ ਸਾਰੀਆਂ ਰੈਲੀਆਂ ਮੈਂ ਅਟੈਂਡ ਕੀਤੀਆਂ, ਇਕੱਲੇ ਭਗਵੰਤ ਮਾਨ ਤੋਂ ਬਿਨਾਂ, ਭਗਵੰਤ ਮਾਨ ਜ਼ਰੂਰ ਵਿਰੋਧੀਆਂ ਨੂੰ ਘੇਰਦੇ ਨੇ, ਸੁਖਬੀਰ ਬਾਦਲ ਨੂੰ ਘੇਰਦੇ ਨੇ, ਪ੍ਰਤਾਪ ਸਿੰਘ ਬਾਜਵਾ ਨੂੰ ਘੇਰਦੇ ਨੇ, ਪਰ ਜਿਹੜੇ ਲੋਕਲ ਐਮਐਲਏਜ਼ ਨੇ, ਭਾਵੇਂ ਗੁਰਮੀਤ ਸਿੰਘ ਮੀਤ ਹੇਰ ਖੁਦ ਕੈਬਨਿਟ ਮੰਤਰੀ ਵੀ ਹੋਣ ਤੇ ਉਮੀਦਵਾਰ ਵੀ ਹੋਣ, ਉਹਨਾਂ ਦਾ ਸਿਰਫ ਜਦੋਂ ਵੀ ਉਹ ਗੱਲਬਾਤ ਕਰਦੇ ਆ, ਉਹਨਾਂ ਦੇ ਪ੍ਰਚਾਰ ਦਾ ਤਰੀਕਾ ਬੜਾ ਸਾਰਥਕ ਹੁੰਦਾ।
ਜੀ ਜੀ
ਉਹ ਮਸਲਿਆਂ ਦੀ ਗੱਲ ਕਰਦੇ ਆ, ਮੁੱਦਿਆਂ ਦੀ ਗੱਲ ਕਰਦੇ ਆ। ਜਿਹੜੇ ਲੋਕ ਬੈਠੇ ਹੁੰਦੇ ਆ ਉਹਨਾਂ ਦੇ ਵਿੱਚੋਂ ਕਿਸੇ ਦਾ ਕੋਈ ਨਾਂ ਲੈ ਜਾਵੇ ਤਾਂ ਉਦੋਂ ਉਹ ਵਿਰੋਧੀਆਂ ਤੇ ਕੋਈ ਗੱਲ ਕਰਨ ਦੀ ਗੱਲ ਕਰਦੇ ਆ, ਨਹੀਂ ਉਹ ਮਤਲਬ ਪਾਰਟੀ ਦੇ ਕੀਤੇ ਹੋਏ ਕੰਮਾਂ ਦੀ ਗੱਲ ਕਰਦੇ ਆ, ਪਾਰਟੀ ਦੇ ਹੋਣ ਦੀ ਗੱਲ ਕਰਦੇ ਆ।
ਜੀ
ਕਹਿਣ ਦਾ ਮਤਲਬ ਵੀ ਵਿਰੋਧੀਆਂ ਨੂੰ ਬਹੁਤ ਘੱਟ ਉਹ ਨਿਸ਼ਾਨੇ ਤੇ ਲਿਆਉਂਦੇ ਆ। ਇਹ ਗੱਲ ਵੀ ਉਹ ਮੀਤ ਹੇਰ ਜੀ ਦੇ ਪੱਖ ਦੇ ਵਿੱਚ ਜਾ ਰਹੇ, ਕਿਉਂਕਿ ਸੁਖਪਾਲ ਸਿੰਘ ਖਹਿਰਾ ਜਦੋਂ ਹੀ ਚੋਣ ਪ੍ਰਚਾਰ ਦਾ ਆਪਦਾ ਕੋਈ ਸ਼ੁਰੂ ਕਰ ਦਿੰਦੇ ਆ ਉਹ ਬੋਲਣਾ, ਤਾਂ ਉਹਦਾ ਪਹਿਲਾਂ ਹੀ ਜਿਹੜਾ ਭਾਸ਼ਣ ਹੁੰਦਾ ਉਹ ਵਿਰੋਧੀਆਂ ਤੇ ਨਿਸ਼ਾਨੇ ਲਾਉਣ ਤੋਂ ਸ਼ੁਰੂ ਹੋ ਜਾਂਦਾ।
ਨਿਸ਼ਾਨੇ
ਸਿਮਰਜੀਤ ਮਾਨ ਦਾ ਜਿਹੜਾ ਭਾਸ਼ਣ ਸ਼ੁਰੂ ਹੁੰਦਾ ਉਹ ਪੰਥਕ ਸਭਾ ਤੋਂ, ਖਾਲਿਸਤਾਨ ਦੇ, ਭਾਵੇਂ ਉਹ ਸਿੱਧਾ ਨਾਮ ਜਿਹੜਾ ਉਹ ਨਹੀਂ ਲੈ ਰਹੇ, ਪਰ ਇੱਕ ਆਜ਼ਾਦ ਸਿੱਖ ਰਾਜ ਦੀ ਗੱਲ ਉਹ ਕਰਦੇ ਆ।
ਸਿੱਧਾ ਨਾ
ਬਹੁਤ ਵੱਡੀ ਪੱਧਰ ਤੇ ਜਿਹੜੇ ਸਿੱਖ, ਕਿਉਂਕਿ ਆਪਣੇ ਜਿਹੜਾ ਸੋਤਾ ਜੀ, ਪੰਜਾਬ ਆ ਸ਼ਹੀਦ ਸ਼ਬਦ ਨੂੰ ਬੜਾ ਪਿਆਰ ਕਰਦਾ ਹੈ।
ਜੀ।
ਇਸ ਦਾ ਅਸਰ ਇਹ ਹੁੰਦਾ ਹੈ ਕਿ ਜਦੋਂ ਸ਼ਹੀਦ ਬੇਅੰਤ ਸਿੰਘ ਜੀ, ਉਹਨਾਂ ਦੇ ਸੁਪੁੱਤਰ ਨੂੰ ਚੋਣ ਮੈਦਾਨ ਦੇ ਵਿੱਚ ਆਜ਼ਾਦ ਤੌਰ ਤੇ ਉਹ ਆ ਜਾਂਦੇ ਆ, ਇਕੱਲੇ ਗੱਡੀ ਦੇ ਉੱਤੇ ਘੁੰਮਦੇ ਆ।
ਜੀ।
ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਕੁਝ ਪੋਸਟਾਂ ਵਾਇਰਲ ਹੁੰਦੀਆਂ ਨੇ ਕਿ ਮੈਂ ਇੰਦਰਾ ਗਾਂਧੀ ਨੂੰ ਸੋਧਣ ਵਾਲੇ ਬੇਅੰਤ ਸਿੰਘ ਦਾ ਪੁੱਤਰ ਹਾਂ।
ਪੁੱਤਰ।
ਤਾਂ ਉਸ ਤੋਂ ਬਾਅਦ ਇੱਕ ਐਸੀ ਵੇਵ ਬਣਦੀ ਹੈ, ਕਿਉਂਕਿ ਮੈਂ ਪਹਿਲਾਂ ਦੱਸਿਆ ਕਿ ਸ਼ਹੀਦ ਸ਼ਬਦ ਬੜਾ ਪਿਆਰ ਕਰਦਾ ਜਿੰਨਾ ਵੀ ਪੰਜਾਬ ਦਾ ਜਿਹੜਾ ਜਿੰਨੇ ਵੀ ਲੋਕ ਨੇ ਪੰਜਾਬ ਦੇ, ਉਹਦਾ ਅਸਰ ਸੰਗਰੂਰ ਦੇ ਵਿੱਚ ਵੀ ਦੇਖਣ ਨੂੰ ਮਿਲਦਾ।
ਪਿਆਰ।
ਇਸ ਦਾ ਕਾਰਨ ਇਹ ਰਹਿੰਦਾ ਕਿ ਇਸੇ ਕਾਰਨ ਸਰਦਾਰ ਸਿਮਰਨਜੀਤ ਸਿੰਘ ਮਾਨ ਜਿੱਤ ਜਾਂਦੇ ਆ, ਕਿਉਂਕਿ ਸ਼ਹੀਦਾਂ ਦੀ 84 ਦੇ ਸ਼ਹੀਦਾਂ ਦੀ ਗੱਲ ਕਰਦੇ ਆ ਜਾਂ ਜਿੰਨੇ ਵੀ ਹੁਣ ਤੱਕ ਕੌਮ ਦੇ ਜਿਹੜੇ ਮੁੱਦੇ ਆ, ਮਸਲੇ, ਉਹਨਾਂ ਦੀ ਗੱਲ ਕਰਦੇ।
ਤੁਸੀਂ ਨਾ ਜਿੱਦਾਂ ਗੱਲ ਕੀਤੀ ਸਿਮਰਨਜੀਤ ਸਿੰਘ ਮਾਨ ਦੀ, ਸਿਮਰਨਜੀਤ ਸਿੰਘ ਮਾਨ ਨੇ ਹੁਣ ਜਿੱਦਾਂ ਪਿਛਲੇ ਦਿਨ ਉਹਨਾਂ ਦੇ ਪੋਸਟਰ ਛਪ ਕੇ ਆਏ ਆ, ਉਹਨਾਂ ਦੇ ਉੱਤੇ ਆਪਣੇ ਦੀਪ ਸਿੱਧੂ, ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਤੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਭਾਈ ਅੰਮ੍ਰਿਤਪਾਲ ਦੀ ਫੋਟੋ ਆ।
ਜੀ। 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 ਜੀ।
ਉੱਥੇ ਕੁਝ ਜਿਹੜੇ ਆਮ ਪੰਥਕ ਲਾ ਲਓ ਜਾਂ ਕੁਝ ਦੂਸਰੇ ਉਹਨਾਂ ਦੇ ਵਿਰੋਧੀ ਲਾ ਲਓ, ਉਹ ਇਹ ਗੱਲ ਕਹਿ ਰਿਹਾ ਵੀ ਸਿਮਰਜੀਤ ਜਿਹੜੇ ਮਾਨ ਆ, ਉਹ ਜਿਹੜੀ ਉਹਨਾਂ ਨੇ ਸਿੱਧੂ ਮੂਸੇਵਾਲੇ ਦੀ ਫੋਟੋ ਲਾਈ ਆ, ਇੱਕ ਤਾਂ ਵੀ ਉਹਨਾਂ ਦੀ ਸਿੱਖ ਪੰਥ ਨੂੰ ਦੇਣ ਕੀ ਆ, ਦੂਸਰੀ ਕੀ ਆ ਵੀ ਜਿਹੜੇ ਸਿੱਧੂ ਮੂਸੇਵਾਲੇ ਦੇ ਪਿਤਾ ਕੋ ਵੱਖ-ਵੱਖ ਜਿਹੜੇ ਹਲਕੇ ਆਗੇ ਉਹ ਚੋਣ ਪ੍ਰਚਾਰ ਕਰ ਰਿਹਾ।
ਜੀ। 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 ਉਹ ਕਾਂਗਰਸ ਦੇ ਹੱਕ 'ਚ ਪ੍ਰਚਾਰ।
ਇਹ ਜਿਹੜੀ ਆ ਇਹਨੂੰ ਕੀ ਦੇਖਦੇ ਹੋ ਪੂਰੇ ਜਿਹੜਾ ਮੈਟਰ ਨੂੰ ਤੁਸੀਂ?
ਜੀ। ਇਹਦੇ ਵਿੱਚ ਇੱਕ ਇਹ ਚੀਜ਼ ਦੇਖੋ ਜੀ, ਭਾਵੇਂ ਕਿ ਸਿਮਰਨਜੀਤ ਮਾਨ ਦਾ ਗਾਣੇ ਦੇ ਵਿੱਚ ਮੂਸੇਵਾਲਾ ਸਾਹਿਬ ਨੇ ਜ਼ਿਕਰ ਕੀਤਾ, ਪਰ ਇਹ ਵੀ ਸਪਸ਼ਟ ਹੈ ਕਿ ਕਦੇ ਵੀ ਮੂਸੇਵਾਲਾ ਸਿਮਰਨਜੀਤ ਮਾਨ ਦੀ ਚੋਣ ਰੈਲੀ ਦੇ ਵਿੱਚ ਨਹੀਂ ਆਇਆ।
ਜੀ।
ਇੱਕ ਵਾਰ ਜ਼ਰੂਰ ਗੱਲ ਮਾਨ ਸਾਹਿਬ ਨਾਲ ਹੋਈ ਆ ਮੌਤ ਤੋਂ ਕੁਝ ਦਿਨ ਪਹਿਲਾਂ, ਹਾਂ, ਪਰ ਉਸ ਤੋਂ ਬਾਅਦ ਕਦੇ ਵੀ ਚੋਣ ਰੈਲੀ ਦੇ ਵਿੱਚ ਉਹ ਨਹੀਂ ਆਇਆ।
ਕੁਝ ਕੁ ਦਿਨ।
ਇੱਕ ਕਾਂਗਰਸ ਦਾ ਉਹਦਾ ਡੈਡੀ ਖੁਦ ਵਾਰ-ਵਾਰ ਇਹ ਗੱਲ ਕਹਿ ਰਿਹਾ ਕਿ ਅਸੀਂ ਲੰਮੇ ਸਮੇਂ ਤੋਂ, ਹਾਂ, ਅਸੀਂ ਲੰਮੇ ਸਮੇਂ ਤੋਂ ਜਿਹੜਾ ਕਾਂਗਰਸ ਦੇ ਵਰਕਰ ਆ।
ਉਹ ਆਪ ਖੁਦ ਚੋਣ ਵੀ ਲੜਿਆ, ਚੋਣ ਵੀ ਲੜਿਆ।
ਸਿੱਧੂ ਮੂਸੇਵਾਲਾ ਚੋਣ ਵੀ ਲੜਦੇ ਆ ਕਾਂਗਰਸ ਦੇ ਵੱਲੋਂ, ਮਾਨਸਾ ਤੋਂ ਭਾਵੇਂ ਉਹ ਹਾਰ ਜਾਂਦੇ ਆ ਪਰ ਚੋਣ ਲੜਦੇ ਆ।
ਜੀ।
ਇਹਦੇ ਵਿੱਚ ਇੱਕ ਗੱਲ ਇਹ ਜ਼ਰੂਰ ਧਿਆਨ ਦੇਣ ਵਾਲੀ ਆ, ਲੋਕਾਂ ਦੇ ਵਿੱਚ ਵੀ ਇਹ ਬੜੀ ਵੱਡੀ ਚਰਚਾ ਕਿ ਜਦੋਂ ਇੱਕ ਪਿਤਾ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰ ਰਿਹਾ, ਸਿੱਧੂ ਮੂਸੇਵਾਲਾ ਦੀ ਜਿਹੜੀ ਤਸਵੀਰ ਉਹਨਾਂ ਨੇ ਹੁਣ ਨਵੇਂ ਜਿਹੜੇ ਪੋਸਟਰ ਡਿਜ਼ਾਈਨ ਕੀਤੇ ਆ, ਨਵੇਂ ਲਾਏ, ਉਹਨਾਂ ਦੇ ਵਿੱਚ ਉਹਨਾਂ ਨੇ ਪੋਸਟਰ ਦੇ ਵਿੱਚ ਉਹ ਫੋਟੋ ਨੂੰ ਦਿੱਤਾ ਗਿਆ।
ਜੀ। ਜੀ। ਹਾਂ, ਉਹਨਾਂ ਦੇ ਵਿੱਚ।
ਉਸ ਦੀ ਕਾਫੀ ਗੱਲਬਾਤ ਵੀ ਜਿਹੜੀ ਪਿੰਡਾਂ ਦੇ ਵਿੱਚ ਚੱਲੀ ਹੈ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਉਸ ਫੋਟੋ ਨੂੰ ਨਹੀਂ ਵਰਤਣਾ ਚਾਹੀਦਾ। ਇਹ ਸਪਸ਼ਟ ਹੈ ਜੀ, ਇਹ ਪਿੰਡਾਂ ਦੇ ਲੋਕ ਬਹੁਤ ਕਹਿ ਰਹੇ ਨੇ, ਪਰ ਸਰਦਾਰ ਸਿਮਰਨਜੀਤ ਸਿੰਘ ਮਾਨ ਦੇ ਜਿੰਨੇ ਵਰਕਰ ਨੇ ਉਹਨਾਂ ਦਾ ਕਹਿਣਾ ਕਿ ਇਹ ਉਹੀ ਨੌਜਵਾਨ ਸੋਚ ਨੂੰ ਉਹ ਪਰਨਾਇਆ ਸੀ, ਉਹੀ ਸੋਚ ਨੂੰ ਦੀਪ ਸਿੱਧੂ ਜੀ ਪਰਨਾਏ ਸੀ, ਉਹੀ ਸੋਚ ਨੂੰ ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਉਹ ਪਰਨਾਇਆ ਹੋਇਆ। ਇਸੇ ਕਰਕੇ ਜਿਹੜੀ ਉਹ ਫੋਟੋ ਲਾਈ ਜਾਂਦੀ ਆ, ਹਾਲਾਂਕਿ ਉਹ ਚੋਣ ਪ੍ਰਚਾਰ ਦੇ ਤੌਰ ਤੇ ਨਹੀਂ ਲਾ ਰਹੇ ਅਸੀਂ। ਮੈਨੂੰ ਬਹੁਤ ਸਾਰੇ ਮੇਰੀ ਗੱਲਬਾਤ ਹੋਈ ਆ ਇਸ ਵਿਸ਼ੇ ਦੇ ਉੱਤੇ, ਤਾਂ ਉਹਨਾਂ ਦਾ ਕਹਿਣਾ ਕਿ ਉਹ ਸੋਚ ਕਰਕੇ ਅਸੀਂ ਉਹਨਾਂ ਦੀ ਜਿਹੜੀ ਤਸਵੀਰ ਲਾ ਰਹੇ ਆ। ਪਰ ਜਦੋਂ ਬਲਕੌਰ ਸਿੰਘ ਜੀ ਕਾਂਗਰਸ ਦੇ ਹੱਕ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਆ ਤਾਂ ਸਿਮਰਨਜੀਤ ਮਾਨ ਦੇ ਇੱਕ ਲਾਈਵ ਹੁੰਦੇ ਨੇ ਉਹ, ਤੇ ਉਹਨਾਂ ਦੇ ਜਿਹੜੇ ਅੱਖਾਂ ਦੇ ਵਿੱਚ ਵੀ ਦਰਦ ਸੀਗਾ, ਹੰਝੂ ਸੀਗੇ ਕਿ ਅੱਜ ਮੈਂ ਬਹੁਤ ਦੁਖੀ ਹਾਂ ਕਿ ਮੈਨੂੰ ਜਿਹੜਾ ਇਸ ਚੀਜ਼ ਦਾ ਇਲਮ ਨਹੀਂ ਸੀਗਾ ਕਿ ਬਲਕੌਰ ਸਿੰਘ ਜਿਹੜੇ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਉਹ ਸੁਖਪਾਲ ਸਿੰਘ ਖਹਿਰਾ ਦੇ ਹੱਕ ਦੇ ਵਿੱਚ ਆ ਜਾਣਗੇ।
ਜੀ।
ਇਹਦਾ ਬਹੁਤ ਵੱਡਾ ਅਸਰ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਚੋਣ ਤੇ ਹੋਣ ਵਾਲਾ, ਕਿਉਂਕਿ ਪਿੰਡਾਂ ਦੇ ਜਿਹੜੇ ਨੌਜਵਾਨ ਨੇ, ਅਸੀਂ ਜਦੋਂ ਦੇਖਿਆ ਉੱਥੇ ਬਹੁਤ ਸਾਰੇ, ਜਦੋਂ ਬਲਕੌਰ ਸਿੰਘ ਜੀ ਆਏ ਤਾਂ ਬਹੁਤ ਸਾਰੇ ਲੋਕ ਉੱਥੇ ਪੁੱਜੇ ਸੀਗੇ।